ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਵੀਰੋ ਆਪਾਂ ਗੱਲ ਕਰਾਂਗੇ ਤੂੜੀ ਦੇ ਰੇਟਾਂ ਦੇ ਬਾਰੇ 'ਚ ਕਿ ਇਸ ਸਾਲ ਪਿਛਲੇ ਸਾਲ ਦੇ ਮੁਕਾਬਲੇ ਜਿਹੜੇ ਤੂੜੀ ਦੇ ਰੇਟ ਇੰਨੇ ਘੱਟ ਕਿਉਂ ਨੇ ਅਤੇ ਆਉਣ ਵਾਲੇ ਜਿਹੜੇ ਫਰਵਰੀ ਮਹੀਨੇ ਦੇ ਵਿੱਚ ਤੂੜੀ ਦੇ ਰੇਟ ਨੇ ਕੀ ਉਹ ਵੱਧ ਸਕਦੇ ਨੇ ਜਾਂ ਘੱਟ ਸਕਦੇ ਨੇ, ਜਾਂ ਜਿਹੜੇ ਰੇਟ ਹੁਣ ਜਨਵਰੀ ਮਹੀਨੇ ਦੇ ਵਿੱਚ ਚੱਲ ਰਹੇ ਨੇ ਇਹੀ ਰਹਿਣਗੇ, ਤਾਂ ਉਸ ਵਿਸ਼ੇ ਦੇ ਵਿੱਚ ਆਪਾਂ ਅੱਜ ਗੱਲ ਕਰਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਹੁਣ ਜਿਹੜੇ ਰੇਟ ਹਰਿਆਣੇ ਪੰਜਾਬ ਦੇ ਵਿੱਚ ਚੱਲ ਰਹੇ ਨੇ, ਤਾਂ ਜੇਕਰ ਆਪਾਂ ਔਸਤਨ ਰੇਟ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਇਸ ਸਮੇਂ ਦੇ ਜਿਹੜੇ ਰੇਟ ਹੈ ਹਰਿਆਣੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਔਸਤਨ ਰੇਟ ਜਿਹੜਾ ਹੈ ਉਹ 530 ਤੋਂ ਲੈ ਕੇ 570 75 ਦੇ ਤਕਰੀਬਨ ਵਿੱਚ ਵਿੱਚ ਜਿਹੜੇ ਰੇਟ ਹੈ ਇਸ ਵਾਰ ਤੂੜੀ ਦੇ ਇਸ ਸਮੇਂ ਜਨਵਰੀ ਮਹੀਨੇ ਦੇ ਵਿੱਚ ਚੱਲ ਰਹੇ ਨੇ। ਤਾਂ ਇਸ ਦਾ ਜਿਹੜਾ ਇਸ ਵਾਰ ਪਿਛਲੇ ਸਾਲ ਦੇ ਮੁਕਾਬਲੇ 'ਚ ਜੇ ਆਪਾਂ ਦੇਖੀਏ ਤਾਂ ਰੇਟ ਨਾ ਵਧਣ ਦਾ ਜਿਹੜਾ ਮੇਨ ਕਾਰਨ ਸੀ ਉਹ ਇਹ ਸੀ ਕਿ ਇਸ ਵਾਰ ਜਿਹੜਾ ਹਰਿਆਣੇ ਪੰਜਾਬ ਦੇ ਵਿੱਚ ਵੱਡੇ ਪੱਧਰ 'ਤੇ ਜਿਹੜੀ ਮੱਕੀ ਦੀ ਬਿਜਾਂਦ ਜਿਹੜੀ ਹੋਈ ਸੀ, ਤਾਂ ਜਿਹੜਾ ਅਚਾਰ ਕਿਸਾਨ ਭਰਾਵਾਂ ਨੇ ਪਾਇਆ ਸੀ ਉਹ ਵੱਡੇ ਪੱਧਰ 'ਤੇ ਇਸ ਵਾਰ ਮੱਕੀ ਦਾ ਅਚਾਰ ਜਿਹੜਾ ਹਰਿਆਣੇ ਪੰਜਾਬ ਦੇ ਵਿੱਚ ਪਾਇਆ ਗਿਆ ਸੀ, ਤਾਂ ਜਿਹਦੇ ਕਾਰਨ ਤੂੜੀ ਦੀ ਖਪਤ ਜਿਹੜੀ ਬਹੁਤ ਘਟੀ ਹੈ। ਤਾਂ ਖਪਤ ਘਟਣ ਦੇ ਕਾਰਨ ਜਿਹੜੀ ਇਹ ਤੂੜੀ ਦੇ ਰੇਟਾਂ ਦੇ ਵਿੱਚ ਬਹੁਤਾ ਜ਼ਿਆਦਾ ਰੇਟ ਇਸ ਵਾਰ ਨਹੀਂ ਆਇਆ। ਤਾਂ ਦੂਜਾ ਜਿਹੜਾ ਇਹਦੇ ਵਿੱਚ ਮੇਨ ਕਾਰਨ ਸੀ ਤੂੜੀ ਦੇ ਜਿਹੜੇ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਰੇਟ ਘਟਣ ਦਾ ਦੂਜਾ ਮੇਨ ਕਾਰਨ ਸੀਗਾ ਕਿ ਪਿਛਲੇ ਸਾਲ ਰੇਟ ਬਹੁਤ ਉੱਚੇ ਜਾ ਵੜੇ ਸੀ, ਤਾਂ ਜਿਹਦੇ ਕਾਰਨ ਕਿਸਾਨ ਵੀਰਾਂ ਨੇ ਜਿਹੜੀ ਆਪਣੀ ਝੋਨੇ ਦੀ ਪਰਾਲੀ ਹੈ ਉਸ ਨੂੰ ਸਟੋਰੇਜ ਕਰਕੇ ਪਹਿਲਾਂ ਤੋਂ ਹੀ ਰੱਖ ਲਿਆ ਸੀ। ਤਾਂ ਦੂਜਾ ਕਾਰਨ ਤੂੜੀ ਦਾ ਰੇਟ ਨਾ ਵਧਣ ਦਾ ਇਹ ਕਾਰਨ ਜਿਹੜਾ ਮੇਨ ਕਾਰਨ ਸੀ ਦੂਜਾ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਫਰਵਰੀ ਮਹੀਨਾ ਅਗਲਾ ਮਹੀਨਾ ਆਉਣ ਵਾਲਾ, ਤਾਂ ਇਹਦੇ ਵਿੱਚ ਕਈ ਕਿਸਾਨ ਵੀਰਾਂ ਨੇ ਸਟੋਰੇਜ ਕਰਕੇ ਤੂੜੀ ਰੱਖੀ ਹੁੰਦੀ ਹੈ ਜਾਂ ਵੇਚਣੀ ਹੁੰਦੀ ਹੈ, ਸੇਲ ਕਰਨੀ ਹੁੰਦੀ ਹੈ, ਤਾਂ ਉਹਨਾਂ ਨੂੰ ਆਪਾਂ ਦੱਸ ਦਈਏ ਕਿ ਫਰਵਰੀ ਮਹੀਨੇ ਦੇ ਜਿਹੜਾ ਪਹਿਲੇ ਹਫ਼ਤੇ ਦੇ ਵਿੱਚ ਤੁਹਾਨੂੰ ਜਿਹੜਾ ਰੇਟ ਹੈ ਉਹ ਤੂੜੀ ਦਾ 100 ਤੋਂ 150 ਰੁਪਏ ਪ੍ਰਤੀ ਕੁਆਟਲ ਜਿਹੜਾ ਤੇਜ਼ੀ ਇਹਦੇ ਵਿੱਚ ਦੇਖਣ ਨੂੰ ਮਿਲੂਗੀ, ਕਿਉਂਕਿ ਜਿਹੜੀ ਸਟੋਰੇਜ ਹੈ ਉਹ ਤਕਰੀਬਨ ਜਿਹੜਾ ਸਟੋਰੇਜ ਦਾ ਮਗਰਲਾ ਅਖੀਰਲਾ ਪੱਖ ਜਿਹੜਾ ਹੁਣ ਸਟਾਰਟ ਹੋ ਗਿਆ, ਤਾਂ ਜਿਹੜੀ ਸਟੋਰੇਜ ਖਤਮ ਹੋਣ ਦੇ ਵੱਲ ਵੱਧ ਗਈ। ਤਾਂ ਜਿਹੜੇ ਜੇਕਰ ਆਪਾਂ ਸਿਆਲ ਦੇ ਹਰਿਆਂ ਦੀ ਗੱਲ ਕਰੀਏ ਤਾਂ ਹਰੇ ਚਾਰੇ ਜਿਹੜੇ ਹੈਗੇ ਜਿਵੇਂ ਬਰਸੀਨ ਹੈ, ਜਮੀ ਆਪਣੀ, ਤਾਂ ਉਹ ਵੀ ਤਕਰੀਬਨ ਜਿਹੜਾ ਵੀ ਉਹਦਾ ਲਾਸਟ ਵਾਲਾ ਪੱਖ ਜਿਹੜਾ ਲਾਸਟਲਾ ਪੱਖ ਚੱਲੀ ਜਾਂਦਾ, ਤਾਂ ਉਹ ਹਰੇ ਚਾਰੇ ਵੀ ਖਤਮ ਹੋਣ ਦੇ ਵੱਲ ਵੱਧ ਰਹੇ ਨੇ। ਅਤੇ ਅੱਗੇ ਜਿਹੜਾ ਅੱਗੇ ਹਰੇ ਚਾਰੇ ਹੈ ਉਹਨਾਂ ਨੇ ਥੋੜ੍ਹਾ ਜੇਕਰ ਆਪਾਂ ਬਜਾਂਦ ਹੁਣ ਫਰਵਰੀ ਮਹੀਨੇ ਦੇ ਵਿੱਚ ਕਰਦੇ ਹਾਂ ਤਾਂ ਉਹਨਾਂ ਨੇ ਥੋੜ੍ਹਾ ਟਾਈਮ ਲੈਣਾ, ਤਾਂ ਇਸ ਕਾਰਨ ਜਿਹੜਾ ਤੂੜੀ ਦਾ ਰੇਟ ਹੈ ਆਪਾਂ ਨੂੰ ਉਹਦੇ ਵਿੱਚ 100 ਤੋਂ 150 ਰੁਪਈਏ ਵਾਧਾ ਜਿਹੜਾ ਆਪਾਂ ਨੂੰ ਦੇਖਣ ਨੂੰ ਜਲਦੀ ਮਿਲੂਗਾ।
ਤਾਂ ਫਰਵਰੀ ਮਹੀਨੇ ਦੇ ਵਿੱਚ ਤੁਸੀਂ ਜਿਹੜੀ ਆਪਣੀ ਤੂੜੀ ਸਟੋਰੇਜ ਕਰ ਰੱਖੀ ਹੈ, ਉਸ ਨੂੰ ਤੁਸੀਂ 100-150 ਰੁਪਈਆ ਅੱਜ ਦੇ ਰੇਟ ਦੇ ਨਾਲੋਂ 100-150 ਰੁਪਈਆ ਤੇਜ਼ੀ ਦੇ ਨਾਲ ਜਿਹੜਾ ਤੁਸੀਂ ਉਹ ਸੇਲ ਕਰ ਸਕਦੇ ਹੋ ਕੁਛ ਟਾਈਮ ਰੋਕ ਕੇ। ਤਾਂ ਇਹ ਸੀ ਜਾਣਕਾਰੀ ਤੂੜੀ ਦੇ ਬਾਰੇ 'ਚ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ, ਕੀ ਹੁਣ ਦੇ ਰੇਟ ਚੱਲ ਰਹੇ ਨੇ, ਰੇਟ ਜਿਹੜੇ ਪਿਛਲੇ ਸਾਲ ਦੇ ਮੁਕਾਬਲੇ ਘੱਟ ਰੇਟ ਸੀ ਉਸ ਬਾਰੇ 'ਚ ਆਪਾਂ ਗੱਲ ਕੀਤੀ। ਤਾਂ ਆਉਣ ਵਾਲੇ ਜਿਹੜੇ ਫਰਵਰੀ ਮਹੀਨੇ ਦੇ ਵਿੱਚ ਕਿੰਨੇ ਰੇਟ ਵੱਧ ਸਕਦੇ ਆ, ਤਾਂ ਉਸ ਬਾਰੇ 'ਚ ਆਪਾਂ ਗੱਲ ਕੀਤੀ। ਤਾਂ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।